ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਜੇ ਕਿਸੇ ਭੈਣ ਨੇ, ਜੇ ਕਿਸੇ ਵੀਰ ਨੇ ਘਰ ਦਾ ਬਣਿਆ ਜ਼ਹਿਰ ਮੁਕਤ ਘਿਓ ਜਾਂ ਲੱਸੀ ਲੈਣੀ ਆ, ਰੇਟ ਵਗੈਰਾ ਸਾਰਾ ਕੁਝ ਉਹ ਭੈਣ ਤੋਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਹਾਨੂੰ ਸਾਰਾ ਇਹਨਾਂ ਦਾ ਪ੍ਰੋਪਰ ਜਿਸ ਤਰੀਕੇ ਨਾਲ ਇਹ ਦੇਸੀ ਘਿਓ ਜਾਂ ਲੱਸੀ ਕਾੜਨੀ ਦੀ ਤਿਆਰ ਕਰਦੇ ਆ, ਉਹ ਤੁਹਾਨੂੰ ਵਿਜ਼ਿਟ ਕਰਾ ਦਈਏ। ਆਹ ਦੇਖੋ, ਕੋਈ ਇਹ ਨਹੀਂ ਵੀ ਕੋਈ ਹੋਟਲਾਂ ਦੇ ਮਗਰ ਆ ਜਾਂ ਕੋਈ ਮਸ਼ੀਨਾਂ ਨਾਲ ਕੋਈ ਚੀਜ਼ਾਂ ਪਾੜਦੇ ਆ ਜਾਂ ਕੁਝ ਹੋਰ ਕਰਦੇ ਆ ਜਾਂ ਕੋਈ ਕੈਮੀਕਲ ਨਾਲ ਚੀਜ਼ਾਂ ਤਿਆਰ ਕਰਦੇ ਆ। ਬਿਲਕੁਲ ਇਹਨਾਂ ਨੇ ਤੌੜਿਆਂ ਨੂੰ ਧੋ ਕੇ, ਕੂਚ ਕੇ ਤੇ ਹੁਣ ਪ੍ਰੋਪਰ ਧੁੱਪੇ ਧੁੱਪ ਲਵਾਈ ਜਾਂਦੇ ਆ। ਤੇ ਆਹ ਭੈਣ,
ਇਹਦੇ ਵਿੱਚ ਸਾਗ ਵਗੈਰਾ ਰਿੰਨ੍ਹਦੇ ਆਂਗੇ ਵੀਰੇ ਆਪਾਂ।
ਜੀ।
ਜਿਵੇਂ ਪੁਰਾਣੇ ਅੱਗੇ ਬਜ਼ੁਰਗ ਮਾਤਾ ਨੀ ਤੌੜੀ ਵਿੱਚ ਸਾਗ ਰਿੰਨ੍ਹਦੀਆਂ ਸੀਗੀਆਂ, ਹਾਰੇ ਵਿੱਚ ਵੀ ਰਿੰਨ੍ਹਦੀਆਂ ਹੁੰਦੀਆਂ ਸੀਗੀਆਂ ਦਾਲ ਵਗੈਰਾ, ਸੁੱਕੀ ਦਾਲ। ਇਹਦੇ ਵਿੱਚ ਵੀਰੇ ਮੈਂ ਸਾਗ ਧਰਦੀ ਹੁੰਨੀ ਹੈਗੀ।
ਜੀ।
ਹੁਣ ਕਈ ਵਾਰ ਇਹੋ ਜਿਹੇ ਹੁਣ ਪਤੀਲੇ ਆਉਂਦੇ ਨੇ, ਇਹਨਾਂ ਵਿੱਚ ਵੀ ਸਾਗ ਧਰ ਦਿੰਦੇ ਨੇਗੇ, ਜਿਵੇਂ ਆਹ ਜਹਾਜ਼ੀ ਲੋਹਾ ਕੋਈ ਵੀ ਲਾ ਲਓ, ਪਤਾ ਹੀ ਹੁੰਦਾ ਹੈਗਾ। ਤੇ ਆਪਾਂ ਇਹ ਤੌੜੀ ਵਿੱਚ ਰਿੰਨ੍ਹਦੇ ਹੁੰਦੇ ਵੀਰੇ ਸਾਗ।
ਇਹਦੇ 'ਚ ਫਿਰ ਟੇਸਟ ਦਾ ਫਰਕ ਰਹਿੰਦਾ ਜੀ?
ਇਹ ਤਾਂਹੀਓ ਆਪਾਂ ਮਿੱਟੀ ਵੀਰੇ ਬਹੁਤ ਜ਼ਿਆਦਾ, ਜਮਾ ਬਿਲਕੁਲ ਤੇਜ਼ਾਬ ਕਹਿੰਦੇ ਨੇ ਬਣਦੇ ਨੇਗੇ। ਤੇ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਨੇ ਖਾਧਾ ਹੋਊਗਾ, ਉਹਨਾਂ ਨੂੰ ਪਤਾ ਹੋਊ ਇਹਦਾ ਟੇਸਟ ਦਾ। ਇਹਦੇ ਵਿੱਚ ਆਪਾਂ ਰਿੰਨ੍ਹਦੇ ਹੁੰਦੇ ਆ, ਥੱਲੇ ਥੋੜੀ ਮਿੱਟੀ ਤਾਂ ਲਾ ਲੈਂਦੇ ਆਂਗੇ, ਕਿਉਂ ਫਿਰ ਫੁੱਟਣ ਦਾ ਡਰ ਰਹਿੰਦਾ ਹੈਗਾ।
ਜੀ।
ਹਾਂ।
ਆਹ ਦੇਖੋ ਦਰਸ਼ਕੋ, ਲਾਈਵ ਵੀ ਤੁਹਾਨੂੰ ਚੱਲਦੀ ਵੀਡੀਓ 'ਚ ਹੀ ਦਿਖਾ ਦਿੰਨੇ ਆ। ਕਾੜਨੀ ਦਾ ਦੁੱਧ ਸਾਰਾ ਦਿਨ ਇਹਦੇ 'ਚ ਗੋਹੇ ਪਾ ਕੇ ਭੈਣ ਰੱਖ ਦਿੰਦੀ ਆ।
ਹਾਂ,
ਭੈਣੇ, ਕਿੰਨੇ ਘੰਟੇ ਫਿਰ ਇਹ ਬਣ ਜਾਂਦਾ, ਕਿੰਨੇ ਘੰਟੇ 'ਚ ਕੱਢ ਜਾਂਦਾ ਪ੍ਰੋਪਰ?
ਵੀਰੇ ਆਪਾਂ ਸਵੇਰੇ ਧਰ ਦਿੰਦੇ ਆਂਗੇ, ਜਿਵੇਂ ਆਪਾਂ ਧਾਰਾਂ ਚੋਲੀਆਂ, ਉਸ ਤੋਂ ਬਾਅਦ ਕੰਮ ਧੰਦਾ ਨਿਬੇੜ ਕੇ ਇਹਦੇ ਵਿੱਚ ਪਾਥੀਆਂ ਵਗੈਰਾ ਪਾ ਕੇ ਇਸ ਤਰ੍ਹਾਂ ਹੁਣ ਸਾਰਾ ਦਿਨ ਕੜੂਗਾ ਵੀਰੇ। ਸ਼ਾਮ ਨੂੰ ਆਪਾਂ 4 ਵਜੇ ਜਮਾ ਲਾਲ ਹੋ ਜਾਊਗਾ ਕੜ ਕੇ। ਹਲੇ ਟਾਈਮ ਘੱਟ ਹੋਇਆ ਤਾਂ ਹਲੇ ਕੜਿਆ ਨਹੀਂ ਹੈਗਾ। ਤੇ ਉੱਪਰੋਂ ਐਵੇਂ ਆਪਾਂ ਚਾਪੜ ਨਾਲ ਢੱਕ ਦਿੰਦੇ ਹੈਗੇ। ਆ ਦੇਖੋ, ਆ ਵੀ ਕੜੀ ਜਾਂਦਾ ਹੈਗਾ।
ਵੇਖੋ ਬਈ ਦਰਸ਼ਕੋ, ਜੇ ਕਿਸੇ ਜੀ, ਉਦੋਂ ਬਾਅਦ ਫਿਰ ਜਾਗ ਲੱਗਣਾ ਇਹਨੂੰ।
ਹਾਂ, ਇਹ ਸ਼ਾਮ ਤੱਕ ਲਾਲ ਹੋ ਜਾਊਗਾ ਜਮਾ। ਤੇ ਜਾਗ ਲੱਗਣਾ, ਦਹੀਂ ਬਣਨੀ ਹੈ, ਉਦੋਂ ਬਾਅਦ ਮੱਖਣ ਤਿਆਰ ਹੁੰਦਾ। ਕੜੇ ਹੋਏ ਦੁੱਧ ਵਾਲੇ ਦਾ ਵੀ ਫਰਕ ਆ, ਜਿਹੜੀਆਂ ਭੈਣਾਂ ਨੂੰ ਪਤਾ ਹੀ ਹੋਊਗਾ ਜਿਹੜੀਆਂ ਕੱਢਦੀਆਂ ਨੇ, ਮੈਂ ਕੋਈ ਐ ਨਹੀਂ ਕਹਿੰਦੀ ਵੀ ਮੈਂ ਹੀ ਕੱਢਦੀ ਆ। ਤੇ ਆਹ ਆਪਾਂ ਘਿਓ ਹੁੰਦਾ ਹੈਗਾ ਤੋਂ ਤਿਆਰ ਹੁੰਦਾ ਹੈਗਾ ਵੀਰੇ।
ਵੇਖੋ ਵੀ ਦਰਸ਼ਕੋ, ਇੱਕ ਚਮਚਾ ਪਾਇਆ ਭੈਣੇ ਦਾਲ ਦੇ ਵਿੱਚ ਜਾਂ ਸਬਜ਼ੀ 'ਚ, ਫਿਰ ਦੱਸੂਗਾ।
ਦੇਖੋ, ਦੱਸੂਗਾ ਵੀਰੇ, ਖਾ ਕੇ ਦੇਖਿਆ ਅਗਲਾ ਹਨਾ। ਤੇ ਬਾਕੀ ਜਿਹੜਾ ਆਪਾਂ ਕਹਿ ਦਿੰਦੇ ਨੇਗੇ, ਕਈ ਕਮੈਂਟਾਂ 'ਚ ਵੀ ਆਖਣਗੇ ਵੀਰੇ ਵੀ ਇੰਨਾ ਘਿਓ ਦਾ ਰੇਟ ਜੀ, ਸਾਨੂੰ 700 ਨੂੰ ਮਿਲ ਜਾਂਦਾ ਹੈਗਾ, 500 ਨੂੰ ਮਿਲ ਜਾਂਦਾ ਹੈਗਾ ਹਨਾ।
ਹਾਂ,
ਇਹ ਦੇਖੋ ਤੁਸੀਂ ਵਰਤ ਕੇ ਕਰੀਮ ਦਾ ਵੀ ਦੇਖੋ, ਇੱਕ ਟਾਈਮ ਆਪਾਂ ਹੱਥ ਫਟ ਜਾਂਦੇ ਨੇ, ਜਿਵੇਂ ਖੁਸ਼ਕ ਹਵਾ ਚੱਲਦੀ ਹੈਗੀ ਹਨਾ, ਉਦੋਂ ਥੋੜਾ ਜਿਹਾ ਦੇਖੋ ਇਸ ਤਰ੍ਹਾਂ ਲਾਓ, ਮੂੰਹ ਤੇ ਵੀ ਲਾਓ, ਆਪਾਂ ਫੇਸ ਤੇ ਕਦੇ ਵੀ ਕਰੀਮ ਨਹੀਂ ਵਰਤੀ ਹੈਗੀ। ਆ ਦੇਖੋ ਕਿੰਨੀ ਕੁਆਲਿਟੀ ਹੈ।
ਅੱਛਾ
ਬਾਕੀ ਇਹ ਦਾਣੇਦਾਰ ਹੋਊਗਾ ਵੀਰੇ ਘਿਓ।
ਅੱਛਾ, ਇਹਦੇ 'ਚ ਇਹ ਖਾਸੀਅਤ ਹੈ, ਪ੍ਰੋਪਰ ਇਹ ਦਾਣੇਦਾਰ ਹੋਊਗਾ
ਹਾਂ, ਦਾਣੇਦਾਰ ਹੋਊ। ਕਿਤੇ ਮਰਜ਼ੀ ਆਪਣਾ ਤੁਸੀਂ ਕਿਤੇ ਮਰਜ਼ੀ ਜਿਹੜੇ ਕਿਸੇ ਵੀਰ ਨੇ ਲੈਣਾ ਹੋਵੇ, ਟੈਸਟ ਕਰਾ ਕੇ ਸੈਂਪਲ ਭਰਾ ਕੇ ਸਾਡੇ ਕੋਲੋਂ।
ਜੀ।
ਆਪਣੇ ਵੀਰੇ ਦੇਖੋ, ਆਹ ਘਿਓ ਦੀ 100% ਗਾਰੰਟੀ ਹੈ, ਕਿਤੇ ਮਰਜ਼ੀ ਬੇਝਿਜਕ ਹੋ ਕੇ ਅਗਲਾ ਸੈਂਪਲ ਭਰਵਾ ਸਕਦਾ।
ਜੀ।
ਅਸੀਂ ਇਹਦੇ ਜ਼ਿੰਮੇਵਾਰ ਹੋਵਾਂਗੇ ਜੇ ਇਹਦੇ 'ਚ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਹੋਊਗੀ, ਮਿਲਾਵਟ ਹੋਊਗੀ ਜਾਂ ਕੋਈ ਉਹ ਹੋਊਗਾ।
ਕੀ ਭੈਣੇ ਰੇਟ ਕੀ ਕਰ ਦਈਏ ਆਪਾਂ ਇਹਦਾ?
ਵੀਰੇ ਰੇਟ ਉਹੀ ਗੱਲ ਹੈ ਨਾ, ਜੇ ਆਪਾਂ ਰੇਟ ਦੱਸਦੇ ਆ ਫਿਰ ਅਗਲਾ ਕਹਿੰਦਾ 800 ਨੂੰ, ਪਰ ਵੀ ਇੰਨੀ ਮਿਹਨਤ ਕਰਦੇ ਆਂਗੇ ਜਦੋਂ ਆਪਾਂ ਦੇਖੋ ਸਾਰਾ ਦਿਨ ਪਸ਼ੂ ਸਾਂਭਦੇ ਆਂ, ਆਪ ਖੁਦ ਸਾਂਭਦੇ ਆਂਗੇ, ਫਿਰ ਇਹਨੂੰ ਦੁੱਧ ਕੱਢਦੇ ਆਂ, ਕਾੜਦੇ ਆਂ, ਫਿਰ ਜਾਗ ਲਾਵਾਂਗੇ, ਰਿੜਕਾਂਗੇ। ਇਹਦਾ ਰੇਟ ਵੀਰੇ ਸਹੀ ਜਾਇਜ਼ 1800 ਰੁਪਏ ਕਿਲੋ ਹੈਗਾ।
ਲਓ ਵੀ ਵੀਰੋ, ਜੇ ਕਿਸੇ ਭੈਣ ਨੇ ਜਾਂ ਕਿਸੇ ਵੀਰ ਨੇ ਦੇਸੀ ਘਿਓ ਲੈਣਾ ਤਾਂ ਭੈਣ ਨਾਲ ਸੰਪਰਕ ਕਰ ਲਿਓ। ਭੈਣੇ, ਤੁਹਾਡਾ ਨਾਮ ਤੇ ਆਪਣੀ ਲੋਕੇਸ਼ਨ ਦੱਸਿਓ ਜਿੱਥੇ ਜੀ ਆਪਾਂ ਖੜੇ ਆਂ।
ਹਾਂ ਵੀਰੇ, ਮੇਰਾ ਨਾਂ ਹੈਗਾ ਮਨਦੀਪ ਕੌਰ ਤੇ ਆਪਣਾ ਲੋਕੇਸ਼ਨ ਹੈਗੀ ਹੈਗੀ ਲੌਂਗੋਵਾਲ ਦੇ ਨੇੜੇ ਪੈਂਦਾ ਆਪਣਾ ਪਿੰਡ ਮੰਡੇਰ ਖੁਰਦ, ਧਨੌਲਾ ਮੰਡੀ ਦੇ ਵੀ ਨੇੜੇ ਪੈਂਦਾ ਹੈਗਾ, ਨਹਿਰ ਵਾਲੇ ਮੰਡੇਰ ਵੱਜਦੇ ਨੇ ਵੀਰੇ
ਨਹਿਰ ਵਾਲੇ।
ਮੰਡੇਰ ਖੁਰਦ ਹੈ, ਨਹਿਰ ਵਾਲੇ ਮੰਡੇਰ ਵੱਜਦੇ ਆ ਜੀ।
ਉਹਦੇ। ਮੰਡੇ, ਹਾਂ ਹਾਂ ਹਾਂ।
ਤੇ ਮੋਬਾਈਲ ਨੰਬਰ ਭੈਣੇ ਤੁਹਾਡਾ ਬੋਲਿਓ।
99154 65443।
ਹੋਰ ਵੀ WhatsApp number ਹੈ ਕਿ ਇੱਕ ਹੀ ਚੱਲਦਾ ਜੀ?
ਬਸ ਇਹੀ ਨੰਬਰ ਹੈ ਜੀ।
ਇਹਦੇ ਤੇ WhatsApp ਚੱਲਦਾ ਜੀ?
ਹਾਂ ਵੀਰੇ, ਹਾਂ।
ਹਾਂਜੀ ਹਾਂਜੀ।
ਲਓ ਵੀ ਦਰਸ਼ਕੋ, ਕੋਈ ਵੀ ਭੈਣ ਭਰਾ ਸੰਪਰਕ ਭੈਣ ਨਾਲ ਕਰਕੇ ਦੇਸੀ ਘਿਓ ਜਾਂ ਲੱਸੀ ਦਾ ਕੋਈ ਸ਼ੌਕੀਨ ਆ, ਬਾਹਰੋਂ ਆਇਆ ਕੋਈ ਘੁੰਮਣ ਵਾਸਤੇ ਪੰਜਾਬ ਦੇ ਵਿੱਚ, ਤਾਂ ਤੁਸੀਂ ਸੰਪਰਕ ਕਰਕੇ ਭੈਣ ਤੋਂ ਤਾਜ਼ੀ ਲੱਸੀ, ਕਾੜਨੀ ਦੀ ਲੱਸੀ ਵੀ ਲੈ ਸਕਦੇ ਹੋ ਤੇ ਦੇਸੀ ਘਿਓ ਵੀ ਲੈ ਸਕਦੇ ਹੋ। ਲੱਸੀ ਦਾ ਭੈਣੇ ਕੀ ਰੇਟ ਹੋ ਜਾਊਗਾ?
ਲੱਸੀ ਦਾ ਰੇਟ ਵੀਰੇ ਆਪਾਂ ਰੱਖਿਆ ਹੈਗਾ 30 ਰੁਪਏ ਲੀਟਰ ਰੱਖਿਆ ਹਨਾ, 30 ਰੁਪਏ ਲੀਟਰ।
30 ਰੁਪਏ, 30 ਰੁਪਏ।
ਆਪਣੀ ਵੀ ਵੀਰੇ ਧਨੌਲੇ ਆਉਂਦੇ ਹੈਗੇ, ਆਪਣੀ ਬਿਲਕੁਲ ਉਹਦੀ ਲੱਗ ਜਾਂਦੀ ਹੈਗੀ ਲੱਸੀ, ਸਾਰੀ ਵਿਕ ਜਾਂਦੀ ਹੈਗੀ। ਆਹ ਦੇਖੋ ਇੱਧਰ ਬੋਤਲਾਂ ਲਿਆ ਕੇ ਰੱਖਿਆ, ਉਹ ਕਹਿੰਦੇ ਨੇ ਬੋਤਲਾਂ 'ਚ ਪਾ ਕੇ ਦੇ ਦਿਓ ਸਾਨੂੰ।
ਅਸੀਂ ਬੋਤਲਾਂ 'ਚ ਪੈਕ ਕਰਕੇ ਲੈ ਕੇ ਜਾਂਦੇ
ਹਾਂ,
ਲਓ ਵੀ ਦਰਸ਼ਕੋ, ਕੈਮਰਾਮੈਨ ਨੂੰ ਕਹਿਣਾ ਵੀ ਦਿਖਾਓ ਕਿੱਥੇ ਆ ਭੈਣੇ ਬੋਤਲਾਂ, ਜਿਹੜੀ ਗੱਲ ਕਹੀ ਜਾਂਦੇ ਹੋ ਨਾਲ ਦੀ ਨਾਲ ਦਿਖਾਈ ਜਾਈਏ ਹਨਾ।
ਬੋਤਲਾਂ ਇੱਧਰ ਰੱਖੀਆਂ ਨੇ। ਹਾਂ ਵੀਰੇ, ਹਾਂ ਹਾਂ, ਇੱਧਰ ਆ ਸੀਗੀਆਂ,
ਲਓ ਵੀ ਦਰਸ਼ਕੋ,
ਹਾਂ।
ਬਸ ਇਹਨਾਂ 'ਚ ਧੋ ਕੇ ਸਾਫ਼ ਕਰਕੇ ਭਰ ਕੇ ਲੈ ਜਾਂਗੇ ਆਪਾਂ ਸਵੇਰੇ।
ਅੱਛਾ ਆਹ ਵੇਖੋ ਦਰਸ਼ਕੋ, ਅੱਛਾ ਇਹ ਬੋਤਲਾਂ ਦੇ ਵਿੱਚ ਭੈਣੇ ਫਿਰ ਲੱਸੀ ਭਰ ਕੇ ਲੈ ਜਾਂਦੇ ਹੋ,
ਹਾਂ
ਹਾਂ।
ਹਾਂ, ਉਹ ਕਹਿੰਦੇ ਨੇ ਵੀਰੇ ਸਾਨੂੰ।
ਪੱਕੀ ਪੱਕੀ ਘਰਾਂ ਦੇ ਵਿੱਚ ਲੱਗੀ ਵੀ ਆ
ਆ ਨਹੀਂ ਵੀਰੇ, ਲੋਕਲ ਜਿਹੜੇ ਬੱਸ ਸਟੈਂਡ 'ਚ ਖੜ ਜਾਂਦੇ ਆ, ਕੋਈ ਵੀ ਤੁਰਿਆ ਜਾਂਦਾ, ਕੋਈ ਬੱਸਾਂ ਵਾਲੇ, ਕੋਈ ਵੀ ਲਿਜਾ ਸਕਦਾ ਹੈਗਾ।
ਨਹੀਂ, ਬੱਸ ਸਟੈਂਡ ਖੜ।
ਜੀ।
ਲੋਕਲ ਘਰਾਂ ਵਾਲੇ ਤਾਂ ਹਾਲੇ ਵੀ ਉਹ ਆਪਦਾ ਕੋਈ ਬਰਤਨ ਵੀ ਲਿਆਉਂਦੇ ਨੇਗੇ, ਫਿਰ ਉਹ ਕਈ ਵਾਰ ਆਉਂਦੇ ਜਾਂਦੇ ਲੰਘਦੇ ਨੇ, ਉਹਨਾਂ ਕੋਲ ਨਹੀਂ ਹੁੰਦਾ ਹੈਗਾ, ਅਗਲਾ ਬੋਤਲ ਫੜ ਕੇ ਹੀ ਲੈ ਜਾਂਦਾ ਹੈਗਾ।
ਭੈਣੇ ਜਿਵੇਂ ਵੇਖੋ ਕਾੜਨੀ ਦੇ ਨਾਂ ਤੇ ਕਈ ਤਰ੍ਹਾਂ ਦੇ ਹਨਾ ਠੱਗੀਆਂ ਵੀ ਹੋਈ ਜਾਂਦੀਆਂ, ਕੀ ਫਿਰ ਇਹਦੇ ਚ ਕੀ ਤੁਹਾਡੀ ਹੋਰ ਕੀ ਖਾਸੀਅਤ ਹੈ?
ਹਾਂ ਵੀਰੇ, ਹਾਂ। ਵੀਰੇ ਮੇਰੀ ਖਾਸੀਅਤ, ਮੈਨੂੰ ਕੀ ਸ਼ੌਂਕ ਐ ਸੀਗਾ ਵੀ ਜਿਵੇਂ ਪਹਿਲਾਂ ਆਪਣੀਆਂ ਹਨਾ ਮਾਤਾਵਾਂ ਕਰਦੀਆਂ ਸੀ ਵੀ ਕੱਚੇ ਹੁੰਦੇ ਸੀਗੇ ਚੁੱਲ੍ਹੇ, ਹਾਰੇ ਕੱਚੇ ਰੱਖਦੇ ਹੁੰਦੇ ਸੀ, ਪੱਕਾ ਤਾਂ ਹੁਣ ਹਰ ਇੱਕ ਵੇਚੀ ਜਾਂਦਾ, ਸੀਮੈਂਟਡ ਲੈ ਕੇ ਵੀ ਉਹ ਕਰ ਲੈਂਦਾ। ਆਪਾਂ ਸਾਰਾ ਇਹ A to Z ਸਾਰਾ ਦੇਖੋ ਮੈਂ ਕੱਚਾ ਆਪ ਤਿਆਰ ਕੀਤਾ ਹੈਗਾ, ਦੇਖੋ ਆਹ ਮੈਨੂੰ ਇਹ ਸ਼ੌਂਕ ਹੈ।
ਪੁਰਾਣਾ ਸਮਾਂ ਕਈ ਭੈਣਾਂ ਨੂੰ, ਕਈ ਬਜ਼ੁਰਗਾਂ ਨੂੰ ਪੁਰਾਣਾ ਸਮਾਂ ਤੁਸੀਂ ਯਾਦ ਕਰਾਤਾ, ਜਦੋਂ ਕੱਚੀਆਂ ਰਸੋਈਆਂ ਹੁੰਦੀਆਂ ਸੀ ਤੇ ਐਂ ਚੁੱਲ੍ਹੇ ਹੁੰਦੇ ਸੀ ਹਨਾ, ਕੱਚੇ ਚੁੱਲ੍ਹੇ ਹੁੰਦੇ ਸੀਗੇ ਤੇ ਐਂ ਮੰਜੇ ਡਾਏ ਹੁੰਦੇ ਸੀ ਜਾਂ ਪੀੜ੍ਹੀਆਂ ਹੁੰਦੀਆਂ ਸੀ, ਪਟੜੀਆਂ ਹੁੰਦੀਆਂ ਸੀ ਹਨਾ ਜੀ।
ਹਾਂਜੀ ਹਾਂ ਵੀਰੇ, ਇੱਥੇ ਬਹਿ ਕੇ ਦੇਖੋ ਹਨਾ, ਹਾਂ ਬਹਿ ਕੇ ਰੋਟੀ ਖਾਣੀ ਹਨਾ ਚੁੱਲ੍ਹੇ ਮੂਹਰੇ ਕਿੰਨਾ ਵਧੀਆ ਲੱਗਦਾ ਹੈਗਾ।
ਹਾਂ, ਸੰਯੁਕਤ ਪਰਿਵਾਰ ਹੁੰਦੇ ਸੀ ਹਨਾ।
ਹਾਂਜੀ ਹਾਂ ਹਾਂ।
ਸਾਰਾ ਪਰਿਵਾਰ ਬਹਿ ਕੇ ਵੀ ਰੋਟੀ ਪ੍ਰਸ਼ਾਦਾ ਪਾਣੀ ਛਕਦਾ ਸੀਗਾ ਤੇ ਰੱਬ ਦਾ ਨਾਮ ਲੈਂਦਾ ਸੀ।
ਹੂੰ
ਪਰ ਅੱਜ ਕੀ ਕਾਰਨ ਆ, ਅੱਜ ਫੋਨਾਂ ਦੇ ਉੱਪਰ ਲਾਈਫ ਇੰਨੀ ਬਿਜੀ ਹੋ ਗਈ ਨਾ ਕਿ ਮਤਲਬ ਇਹ ਦਿਨ ਨਾ ਤਾਂ ਮੁੜ ਕੇ ਆਉਣੇ, ਪੈਸੇ ਦੇ ਦੌੜ ਲੱਗ ਗਈ ਇਕੱਲੀ ਬਸ।
ਹਾਂ, ਜੀ ਭੈਣੇ, ਫਿਰ ਇਹ ਤੁਸੀਂ ਕਿਤੇ ਫਿਲਮੀ ਫੁਲਮੀ ਸੀਨ ਦੇਖਿਆ ਸੀ ਜਾਂ ਕਿਵੇਂ ਬਣਾਏ ਤੁਸੀਂ ਇੰਨੇ ਸੋਹਣੇ?
ਨਹੀਂ ਵੀਰੇ, ਫਿਲਮੀ ਘਰੀ ਬਣਾਏ ਨੇਗੇ ਥੋੜੇ, ਇੱਟਾਂ ਵੀ ਆਪਣੇ ਕੋਲ ਪੁਰਾਣੀਆਂ ਇੱਟਾਂ ਸੀ, ਕੋਈ ਐ ਨਹੀਂ ਕੀਤਾ ਵਰਤੋਂ ਵੀ ਆਪਾਂ ਨਵੀਂ ਚੀਜ਼ ਲਾਈ ਹੈ ਤੇ ਕੋਈ 1 ਰੁਪਈਏ ਦਾ ਖਰਚ ਨਹੀਂ ਆਇਆ ਹੈਗਾ।
ਹੂੰ
ਮਿੱਟੀ ਵੀ ਲਿਆਂਦੀ, ਦੇਖੋ ਹੁਣ ਤਾਂ ਮੀਂਹ ਪੈ ਗਿਆ ਨਾ, ਆਪਾਂ ਤਾਂ ਕਰਕੇ ਰੰਗ ਜਿਹਾ ਲੈ ਗਿਆ ਤੇ ਕਲਰ ਵੀ ਕੀਤੇ ਹੋਏ ਸੀਗੇ ਮੇਰੇ, ਤੇ ਥੋੜੇ ਥੋੜੇ ਤਾਂ ਦਿਸ ਰਹੇ ਨੇਗੇ।
ਹੂੰ
ਹੁਣ ਉਹ ਦੁਬਾਰਾ ਕਰਾਂਗੇ ਜਿਵੇਂ ਧੁੱਪਾਂ ਪੈਣ ਲੱਗ ਜਾਣਗੀਆਂ, ਠੰਡ ਕਰਕੇ ਉਹ ਹੋ ਗਿਆ ਸੀਗਾ। ਤੇ ਵੀਰੇ ਐਵੇਂ ਖੜਾ ਕਰਕੇ ਡਿਜ਼ਾਈਨ ਹੋਰ ਵੀ ਕਾਫੀ ਬਣਦੇ ਨੇ, ਪਰ ਵੀ ਮੈਨੂੰ ਇਸ ਤਰ੍ਹਾਂ ਵਧੀਆ ਲੱਗਿਆ ਜਾਣੀ ਇਹ।
ਹੂੰ
ਤੇ ਆ ਜਿਵੇਂ ਅੱਗੇ ਮੋਰਨੀਆਂ ਵਗੈਰਾ ਪਾਉਂਦੇ ਸੀ, ਉਵੇਂ ਆਪਾਂ ਮੋਰਨੀਆਂ ਵਗੈਰਾ ਦੇਖੋ ਪਾਈਆਂ ਹੋਈਆਂ ਨੇ ਇੱਥੇ।
ਇਹ ਭੈਣੇ ਮੋਰਨਾ ਤੁਸੀਂ ਮੋਰਨੀਆਂ ਫਿਰ ਆਪ ਮਿੱਟੀ ਨਾਲ ਆਪ ਪਾਈਆਂ?
ਇਹ ਮਿੱਟੀ ਨਾਲ ਬਣਾਈਆਂ ਨੇ ਵੀਰੇ, ਕਈ ਹੁੰਦੇ ਨੇਗੇ ਹਨਾ ਰੰਗ ਨਾਲ ਵੀ ਛਾਪ ਦਿੰਦੇ ਨੇ, ਮੈਂ ਮਿੱਟੀ ਨਾਲ ਤਿਆਰ ਕੀਤੀਆਂ ਨੇਗੀਆਂ ਇਹ।
ਕਿੰਨੇ ਦਿਨਾਂ ਚ ਭੈਣੇ ਫਿਰ ਇਹ ਰਸੋਈ ਤਿਆਰ ਕਰਤੀ ਤੁਸੀਂ?
ਵੀਰੇ ਇਹਨੂੰ ਲੱਗ ਗਿਆ ਸੀ ਹਫ਼ਤਾ, ਹਫ਼ਤਾ ਲੱਗ ਗਿਆ।
ਹਫ਼ਤਾ ਲੱਗ ਗਿਆ। ਇੰਨੇ ਅਣਖੇ ਜੋ ਫਿਰ ਹੈ ਖਿਜੇ ਨਹੀਂਗੇ।
ਹੋਰ ਵੀਰੇ ਫਿਰ ਨਾਲੇ ਹਫ਼ਤਾ ਵੀ ਤਾਂ ਲੱਗ ਗਿਆ ਮੈਨੂੰ, ਫਿਰ ਮੱਝਾਂ ਸਾਂਭਣੀਆਂ ਪੈਂਦੀਆਂ ਨੇ, ਪਹਿਲਾਂ ਘਰ ਦੇ ਕੰਮ ਕਰਨੇ ਪੈਂਦੇ ਨੇ, ਫਿਰ ਇਹ ਤੇ ਲਾਉਂਦੀ ਸੀਗੀ ਘੰਟਾ ਡੇਢ ਘੰਟਾ।
ਵਾਹ ਜੀ ਵਾਹ, ਬਹੁਤ ਤੁਸੀਂ ਤਾਂ ਕਰਮ ਵਾਲੇ ਹੋ। ਪਰ ਫਿਰ ਇੰਨਾ ਸ਼ੌਂਕ ਕਿਵੇਂ?
ਵੀਰੇ ਜਦੋਂ ਆਪਾਂ ਹੁਣ ਕਹਿੰਦੇ ਹੁੰਦੇ ਨੇ ਡੰਗਰ ਪਸ਼ੂ ਵੀ ਰੱਖਦੇ ਆ, ਇਹਨਾਂ ਤੋਂ ਉਹੀ ਗੱਲ ਹੋ ਜਾਂਦੀ ਵੀ ਆਪਾਂ ਆਪਦੇ ਸ਼ੌਂਕ ਵੀ ਪੂਰੇ ਕਰਨੇ ਨੇਗੇ। ਇਹ ਮੇਰੇ ਕੋਈ ਕੰਮ ਐ ਹੈ ਨਹੀਂ ਸੀ ਵੀ ਮੈਂ ਘਿਓ ਦਾ ਕੰਮ ਚਲਾਉਣਾ ਹੈਗਾ, ਇਹ ਮੈਂ ਆਪਦੇ ਘਰ ਵਾਸਤੇ ਹੀ ਬਣਾਇਆ ਸੀ।
ਹੂੰ ਹੂੰ
ਮੈਨੂੰ ਘਰੇ ਵੀ ਬੇਟਾ ਵੀ ਉਹੀ ਗੱਲ ਹੁਣ ਲਾ ਲਓ ਮਾਡਰਨ ਜ਼ਮਾਨੇ ਦੇ ਆ ਕੇ ਕਹਿੰਦੇ ਲੈ ਤੂੰ ਘਰ ਦੇ ਗੇਟ ਮੂਹਰੇ ਆਹ ਕੀ ਬਣਾਈ ਇੰਨੀ ਕੱਚਾ ਜਿਹਾ। ਮਹਾ ਨਹੀਂ, ਜਿੰਨੇ ਚਿਰ ਮੇਰੀ ਜ਼ਿੰਦਗੀ ਹੈਗੀ ਮੈਂ ਤਾਂ ਕੱਚਾ ਬਣਾਉਂਗੀ, ਤੁਸੀਂ ਕੁਝ ਵੀ ਕਰ ਲਓ।
ਹੂੰ ਹਾਂ
ਤੇ ਇੱਕ ਦਿਨ ਤਾਂ ਵੀਰੇ ਮੈਂ ਆਹ ਬਣਾਇਆ ਓਟਾ ਵਗੈਰਾ ਸਾਰਾ, ਫਿਰ ਵਿੱਚ ਚੁੱਲ੍ਹੇ ਵਗੈਰਾ ਬਣਾਏ, ਹਾਰੇ ਬਣਾਏ, ਫਿਰ ਅਖੀਰ ਤੇ ਜਾ ਕੇ ਆਹ ਬਣਾਈਆਂ ਨੇ ਦੇਖੋ।
ਹੂੰ
ਫਿਰ ਇਹਨਾਂ ਤੇ ਕਲਰ ਕੀਤਾ ਸਾਰਾ, ਪੋਚਾ ਵਗੈਰਾ ਫੇਰਿਆ।
ਹੂੰ ਲਓ ਦਰਸ਼ਕੋ, ਭੈਣਾਂ ਤੇ ਵੀਰ ਜਿਨ੍ਹਾਂ ਨੇ ਆਹ ਸਮੇਂ ਦਾ ਹਨਾ ਆਪਦੇ ਘਰਾਂ ਦੇ ਵਿੱਚ ਬਣੇ ਆ ਜਾਂ ਪੁਰਾਣੇ ਸਮੇਂ ਦਾ ਕੋਈ ਦਾਦੀ ਦਾਦੇ ਦੇ ਚੁੱਲ੍ਹਿਆਂ ਦੇ ਉੱਤੇ ਉਦੋਂ ਬੁਰਕੇ ਲਏ ਜਾਂਦੇ ਸੀ ਹਨਾ, ਤੇ ਜਾਂ ਆਹ ਕੱਚੀਆਂ ਰਸੋਈਆਂ ਦੇ ਵਿੱਚ ਬੈਠ ਕੇ ਰੋਟੀਆਂ ਖਾਂਦੇ ਸੀਗੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੰਨਾ ਕਿੰਨਾ ਨੂੰ ਆਹ ਸਮਾਂ ਯਾਦ ਹੈ। ਭੈਣ ਨੇ ਕਾਫੀ ਪੁਰਾਣਾ ਸਮਾਂ ਭੈਣੇ ਤੁਸੀਂ ਯਾਦ ਕਰਾਤਾ ਤੇ ਬਹੁਤ ਵਧੀਆ ਲੱਗਿਆ ਹਨਾ ਤੁਹਾਡਾ ਜਿਹੜਾ ਹੈਗਾ ਗਾ ਇੰਨੀ ਮਿਹਨਤ ਦੇਖ ਕੇ, ਕਿਉਂਕਿ ਹਰ ਇੱਕ ਚੀਜ਼ ਮਿੱਟੀ ਕਿਤੋਂ ਲਿਆਉਣੀ ਬਹੁਤ ਮੁਸ਼ਕਲ ਹੋ ਗਈ, ਫਿਰ ਉਹਨੂੰ ਰਲਾਉਣਾ, ਤਿਆਰ ਕਰਨਾ, ਫਿਰ ਡਿਜ਼ਾਈਨ ਬਣਾਉਣੇ, ਤਾਂ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂ ਵੀਰੇ, ਹਾਂ ਮਿਹਨਤ ਤਾਂ ਬਹੁਤ ਹੁੰਦੀ ਹੈਗੀ। ਹਾਂ ਮਿਹਨਤ ਤਾਂ
ਮਿਹਨਤ ਅਣਥੱਕ ਮਿਹਨਤ ਹੈ।
ਸਿਸਟਮ ਸਾਰਾ ਪੁਰਾਣਾ ਸਿਸਟਮ ਪਿਆ, ਮਧਾਣੀ ਪਈ ਆ, ਪੁੜ ਪਿਆ ਉਹਦਾ,
ਹੁੰਦੀ ਹੈ ਵੀਰੇ।
ਹੂੰ
ਉਹ ਕਿਵੇਂ ਲੱਗਦੀ ਆ, ਰਿੜਕਣ ਵਾਲੀ ਪਈ ਆ।
ਆਉਣ ਵਾਲੇ ਥੋੜਾ ਟਾਈਮ ਆਪਣੇ ਕੋਲ ਘੱਟ ਸੀਗਾ, ਆਪਾਂ ਥੋੜੀ ਇਹਦੇ ਐਂ ਵੀ ਛੱਤ ਵੀ ਪਾਵਾਂਗੇ, ਉਹ ਵੀ ਕੱਚੀ ਵੀ ਪਾਵਾਂਗੇ ਵੀਰੇ।
ਟਾਈਮ।
ਸਿਰਕੀ ਦੀ ਪਾਉਣੀ ਆ ਬਾਈ।
ਹਾਂ।
ਤੁਹਾਡਾ ਕੀ ਨਾਮ ਹੈ ਬ੍ਰਦਰ ਫਿਰ?
ਕੁਲਵੀਰ ਸਿੰਘ।
ਕੁਲਵੀਰ, ਫਿਰ ਤੁਹਾਨੂੰ ਤਾਂ ਘਿਓ ਘੂ ਖੁੱਲਾ ਮਿਲ ਜਾਂਦਾ, ਫਿਰ ਤੁਹਾਡੇ ਭਾਅ ਦੀ ਤਾਂ ਹੁਣ ਵੀ ਫਿਰ ਪੁਰਾਣਾ ਸਮਾਂ ਹੈਗਾ, ਦੇਸੀ ਦੂਸੀ ਘਿਓ ਫਿਰ ਹੁਣ ਤਾਂ ਖੁੱਲੇ ਖਾਂਦੇ ਹੋਵੋਗੇ।
ਹਾਂ ਬਾਈ, ਖੁੱਲ੍ਹੇ ਖਾਂਦਾ ਮੈਂ।
ਹੂੰ
ਮੈਂ ਘੱਟੋ ਘੱਟ 200 ਗ੍ਰਾਮ ਘਿਓ ਇੱਕ ਸਵੇਰ ਦਾ ਖਾ ਜਾਂਦਾ, ਸਵੇਰੇ ਇੱਕ ਟਾਈਮ।
ਭੈਣੇ ਵਾਕਈ ਸੱਚ ਬੋਲਦੇ, ਦੇਖਣ ਨੂੰ ਨਹੀਂ ਲੱਗਦਾ ਵੀ ਇੰਨਾ ਖਾ ਜਾਂਦੇ ਹੋਣਗੇ।
ਵੀਰੇ ਦੇਖਣ ਨੂੰ ਤਾਂ ਦੇਖੋ ਮੈਂ ਹੀ ਮੋਟੀ ਲੱਗਦੀ ਆ, ਤਾਂ ਪਤਲੀ ਨੇਗੇ ਦੇਖਣ ਨੂੰ, ਪਰ ਪੀ ਜਾਂਦੇ ਨੇਗੇ, ਘਿਓ ਪੀ ਜਾਂਦੇ ਨੇ ਦੁੱਧ ਚ ਪਾ ਕੇ।
ਹਾਂ।
ਜਿਵੇਂ ਹੁਣ ਮੇਰਾ ਬੇਟਾ ਹੈਗਾ, ਉਹਨੂੰ ਵੀ ਅਸੀਂ ਆਦਤ ਪਾ ਰੱਖੀ ਆ ਘਿਓ ਪੀਣ ਦੀ ਵੀ ਵਧੀਆ ਘਿਓ ਬਹੁਤ ਵਧੀਆ ਚੀਜ਼ ਹੈ, ਜਿਵੇਂ ਦੁੱਧ ਚ ਪੀਤਾ
ਹੂੰ।
ਮੰਨ ਲਓ ਪੀਜੀਆਈ ਮੈਨੂੰ ਨਾ 2019 ਦੇ ਵਿੱਚ ਪੇਟ ਇਨਫੈਕਸ਼ਨ ਹੋ ਗਈ ਸੀਗੀ।
ਜਾਵੇ।
ਜੀ।
ਇਹਦਾ ਕੋਈ ਮੈਡੀਕਲ ਦੇ ਵਿੱਚ ਹੱਲ ਨਹੀਂ ਹੈਗਾ।
ਹੂੰ।
ਇਨਫੈਕਸ਼ਨ ਦਾ ਜਦੋਂ ਅੰਤੜੀਆਂ ਦੇ ਵਿੱਚ ਖਰਾਬੀ ਆਉਂਦੀ ਨਾ, ਉਹਦਾ ਹੱਲ ਨਹੀਂ ਕੋਈ।
ਜੀ।
ਉਹਦਾ ਹੱਲ ਫਿਰ ਜਾਂ ਤਾਂ ਘਿਓ ਆ ਇੱਕ, ਅਤੇ ਜਾਂ ਮੰਨ ਲਓ ਵੀ ਜਿਵੇਂ ਆਪਣਾ ਘਰ ਦਾ ਖਾਣਾ ਗਾ, ਨੈਚੁਰਲ ਖਾਣਾ ਗਾ, ਜਾਂ ਉਹ ਹੱਲ ਆ।
ਹੂੰ। ਹੂੰ।
ਹੁਣ ਮੈਂ ਬਾਹਰੋਂ ਕੋਈ ਚੀਜ਼ ਖਾਂਦਾ ਨਹੀਂ।
ਹੂੰ।
ਮੈਂ ਮੰਨ ਲਓ ਬਈ ਉਸ ਟਾਈਮ 'ਤੇ ਮੈਂ ਮਰ ਮਿਟਿਆ ਸੀ, ਬਿਲਕੁਲ ਖਤਮ ਸੀ ਮੈਂ।
ਅੱਛਾ।
ਹਾਂ, ਜਿੱਥੋਂ ਤੱਕ ਜਿਹੜਾ ਕੰਮ ਅਸੀਂ ਸਟਾਰਟ ਕਰਿਆ ਦੁਬਾਰੇ, ਕੋਈ ਪਰਮਾਤਮਾ ਨੇ ਸਾਨੂੰ ਮੋੜ ਲਿਆ ਤਾਂ ਮੈਂ ਜਿੰਨਾ ਟਾਈਮ ਮੱਝਾਂ ਸਾਂਭਦਾ, ਨਾ ਤਾਂ ਮੈਂ ਕਦੇ ਬੁਖਾਰ ਚੜ੍ਹਿਆ, ਨਾ ਮੈਨੂੰ ਕਦੇ ਬਿਮਾਰੀ ਆਈ ਹੈ ਕੋਈ।
ਹੂੰ।
ਮੈਨੂੰ ਅੱਜ 5-6 ਸਾਲ ਹੋ ਗਏ। ਕੇਰਾਂ ਮੈਂ ਪੀਜੀਆਈ ਤੋਂ ਮੇਰੇ ਸਾਰੇ ਰਿਪੋਰਟਾਂ ਓਕੇ ਰਿਪੋਰਟ ਆਈਆਂ ਹੋਈਆਂ।
ਜੀ।
ਮੰਨ ਲਓ ਇੱਥੇ ਜਿਹੜੇ ਲਵੇ ਲਾਉਣੇ ਡਾਕਟਰ ਸੀਗੇ ਬਾਈ, ਭਦੌੜ ਇੱਕ ਸੰਧੂ ਕਲੀਨਿਕ ਡਾਕਟਰ ਹੈਗਾ, ਉਹਨੇ ਮੈਨੂੰ ਬਲੱਡ ਕੈਂਸਰ ਦੀ ਸ਼ਿਕਾਇਤ ਪਾਤੀ ਸੀਗੀ।
ਹੂੰ।
ਖੜ੍ਹੇ ਖੜ੍ਹੇ ਨੂੰ ਹੈਂਗ ਕਰਤਾ ਸੀ ਮੈਨੂੰ।
ਹੂੰ।
ਵੀ ਕਹਿੰਦਾ ਤੂੰ ਤੇ ਇਹਨਾਂ ਬਲੱਡ ਕੈਂਸਰ ਦੀ ਸ਼ਿਕਾਇਤ ਆ, ਵੀ ਤੂੰ ਤਾਂ ਮੰਨ ਲਓ ਜੀ ਬਾਹਰੋਂ ਮੈਡੀਕਲ ਖਾਏਗਾ, ਹੋਮਿਓਪੈਥਿਕ ਖਾ ਲਈ ਦਵਾਈ, ਮੈਡੀਕਲ ਖਾਏਗਾ ਤੂੰ ਕਹਿੰਦਾ ਮਰ ਜਾਏਗਾ।
ਹੂੰ।
ਪਰ ਆ ਫਿਰਦੇ ਆ ਬਾਈ, ਸਾਰੇ ਰਿਪੋਰਟਾਂ ਪੀਜੀਆਈ ਤੋਂ ਆਈਆਂ ਨੇ। ਪੀਜੀਆਈ ਤੋਂ ਮੈਂ 5 ਮਹੀਨੇ ਦਵਾਈ ਖਾਧੀ ਆ। ਉਹ ਮੈਨੂੰ ਕਹਿੰਦੇ ਵੀ ਆਂਡਾ ਮੀਟ, ਮੈਂ ਵੀ ਆਂਡਾ ਮੀਟ ਮੈਂ ਬਹੁਤਾ ਕੋਈ ਸ਼ੌਕੀਨ ਨਹੀਂ ਹੈਗਾ।
ਹੂੰ।
ਅਤੇ ਮੈਂ ਘਿਓ ਦਾ ਸ਼ੌਕੀਨ ਸੀ ਬਈ, ਘਿਓ ਮੈਂ ਦੱਬ ਕੇ ਪੀਤਾ, ਬਿਲਕੁਲ ਸੈੱਟ ਆ।
ਹੂੰ। ਪਾਣੀ ਵਾਂਗੂ ਪਿਆਉਂਦੇ ਰਹੇ ਭੈਣੇ ਘਿਓ ਫਿਰ ਹੈਂ।
ਵੀਰੇ ਫੇਰ ਹੀ ਮੈਸਾਂ ਸਾਂਭੀਆਂ ਜਾਂਦੀਆਂ ਨੇ। ਹੁਣ ਅਗਲਾ ਲਾ ਲਓ ਜਦੋਂ ਅਸੀਂ ਗੋਹਾ ਸਿੱਟਣ ਜਾਂਦੇ ਆਂਗੇ, ਇਹ ਗੋਹਾ ਸਿੱਟਦੇ ਨੇਗੇ, ਇਹ ਚ ਕੋਈ ਹੁਣ ਲਾ ਲਓ ਪਿੰਡਾਂ 'ਚ ਤਾਂ ਇਹੀ ਰਿਵਾਜ ਹੁੰਦਾ, ਅਗਲਾ ਮਜ਼ਾਕ ਉਡਾਉਂਦਾ, ਲੈ ਗੋਹਾ ਸਿੱਟੀ ਜਾਂਦਾ, ਗੋਹਾ ਸਿੱਟੀ ਜਾਂਦਾ ਹੈਗਾ।
ਹੂੰ।
ਤੇ ਮੈਂ ਵੀਰੇ ਹੁਣ ਧਾਰਾਂ ਚੋਣੀਆਂ ਹੁੰਦੀਆਂ ਨੇਗੀਆਂ ਸਾਰੀਆਂ ਮੱਝਾਂ ਦੇ, ਇਹ ਧਾਰ ਨਹੀਂ ਚੋਂਦੇ ਹੈਗੇ। ਇਹ ਕਹਿੰਦੇ ਨੇ ਮੈਂ ਗੋਹਾ ਸਿੱਟਿਆ ਉਹਨੇ ਇੰਨੇ ਟਾਈਮ 'ਚ, ਕਿਉਂ ਫਿਰ ਬੱਚੇ ਵੀ ਸਕੂਲ ਤੋਰਨੇ ਹੁੰਦੇ ਨੇਗੇ ਵੀਰੇ ਆਪਾਂ, ਤੇ ਇਹ ਗੋਹਾ ਸਿੱਟਦੇ ਨੇਗੇ।
ਹੂੰ।
ਫਿਰ ਵੀਰੇ ਜੇ ਆਪਾਂ ਖਾਵਾਂਗੇ, ਜਾਨ ਹੋਊਗੀ, ਫਿਰ ਹੀ ਕੰਮ ਕੀਤਾ ਜਾਂਦਾ ਹੈਗਾ।
ਹੂੰ। ਰਲ ਮਿਲ ਕੇ ਕਰਦੇ ਹੋ ਦੋਨੇ ਜਾਣੇ।
ਐਂ ਜਾਨ ਤੋਂ ਬਿਨਾਂ ਤਾਂ ਹਾਂ ਰਲ ਮਿਲ ਕੇ ਕਰਦੇ ਆ ਵੀਰੇ। ਬਾਕੀ ਕੜਿਆ ਹੋਇਆ ਦੁੱਧ ਬਾਕੀ ਜਿਹੜੇ ਭੈਣ ਭਰਾ ਨੇ ਪੀਤਾ ਉਹਨੂੰ ਪਤਾ ਹੀ ਹੈ ਵੀ ਕਿੰਨਾ ਗੁਣਾਕਾਰ ਹੈਗਾ। ਜਿਵੇਂ ਕਿਸੇ ਦਾ ਖੂਨ ਗਾੜਾ ਹੁੰਦਾ, ਕਿਵੇਂ ਕੋਈ ਵੀ ਪ੍ਰੋਬਲਮ ਹੈ, ਇਹਦੇ ਵਿੱਚ ਥੋੜਾ ਮੋਟਾ ਤਾਂ ਘਿਓ ਇਹਦੇ ਵਿੱਚ ਵੀ ਰਹਿੰਦਾ ਹੀ ਹੈਗਾ, ਤੇ ਨਾਲੇ ਖੂਨ ਗਾੜਾ ਨਹੀਂ ਹੁੰਦਾ ਹੈਗਾ ਇਹਦੇ ਨਾਲ ਵੀਰੇ।
ਹੂੰ। ਹੂੰ। ਜੀ।
ਪੀਣ ਚ ਸਵਾਦ ਤਾਂ ਬਾਕੀ ਹਾਂ।
ਹੁਣ ਆਪਾਂ ਕਹਿੰਦੇ ਮੰਨ ਲਓ ਡਾਕਟਰ ਕਹਿੰਦੇ ਨੇ ਵੀ ਇੱਕ ਘਿਓ ਬੰਦ ਆ, ਦੁੱਧ ਬੰਦ ਆ।
ਆਟੋਮੈਟਿਕ ਹੀ ਆ। ਹੂੰ।
ਹੁਣ ਸ਼ਹਿਰੀ ਮੰਨ ਲਓ ਮੈਡੀਕਲ, ਉਹ ਡਾਕਟਰ ਸਹੀ ਨੇਗੇ।
ਹੂੰ। ਹੂੰ।
ਉਹ ਕਿਉਂ ਕਹਿੰਦੇ ਨੇ?
ਉਹ ਜ਼ਹਿਰ ਬੰਦ ਕਰੀ ਆ ਜਿਹੜੀ
ਉਹ
ਹਾਂ ਜ਼ਹਿਰ ਹੈ ਵੀਰੇ।
ਜ਼ਹਿਰ ਹੁੰਦੀ ਆ।
ਬੰਦ ਕਰੀ ਆ ਇਹਨਾਂ ਨੇ। ਹੁਣ ਹਰੇਕ ਮੰਨ ਲਓ ਡਾਕਟਰ ਨੂੰ ਪਤਾ ਵੀ ਇਹਨਾਂ ਨੇ ਲੈਣਾ ਤਾਂ ਪੈਕਟ ਵਾਲੇ ਇੰਪੋਰਟਡ ਲੈਣਾ ਇਹਨਾਂ ਨੇ, ਜਾਂ ਮੌਲਾਂ ਦੇ ਵਿੱਚੋਂ ਚੀਜ਼ ਲੈਣੀ ਆ।
ਹੂੰ। ਹੂੰ।
ਹੁਣ ਮੌਲ ਦੇ ਵਿੱਚ ਮੰਨ ਲਓ ਇੱਕ ਚੀਜ਼ ਦੇ ਉੱਪਰ ਅੱਜ ਮੰਨ ਲਓ ਜੀ ਕੋਈ ਆਟਾ ਲੈਣਾ ਆ, ਬ੍ਰਾਂਡਡ ਆਟਾ ਲੈਣਾ, ਉਹ ਵੀ ਮੰਨ ਲਓ ਵੀ 40-50 ਰੁਪਏ ਕਿੱਲੋ ਵਿਕ ਰਿਹਾ।
ਹੂੰ। ਹੂੰ।
ਉਹੀ ਹੈ, ਖਲ ਵਾਲੀ ਬੋਰੀ ਦੀ ਵੀ ਉੱਥੇ ਕੀਮਤ ਪਈ ਪਈ ਹੈਗੀ, ਆਪਣੇ
ਹੂੰ।
ਖੱਤਰ ਦੀਆਂ ਬੋਰੀਆਂ ਦੀ ਕੀਮਤ ਪਈ ਜਾਂਦੀ।
ਘਰੇ ਉਹਨੇ ਖੋਹਦੀ ਨਹੀਂ ਹੈਗੀ ਜਿਹੜੀ ਖੱਦਰ ਦੀ ਬੋਰੀ ਹੁੰਦੀ ਹੈ।
ਬਿਲਕੁਲ ਜੀ, ਕਿਉਂਕਿ ਕਿਸਾਨ ਦੇ ਘਰੋਂ, ਕਿਸਾਨ ਦੇ ਖੇਤ ਚੋਂ ਚੀਜ਼ ਪੈਦਾ ਹੋ ਕੇ ਜਾਣੀ ਆ, ਉੱਥੇ ਉਹਦੀ ਕਦਰ ਨਹੀਂ।
ਹੂੰ। ਹਾਂਜੀ ਵੀਰੇ।
ਹਾਂ, ਉਹਦੀ ਕਦਰ
ਜਦੋਂ ਉਹਦੇ ਤੇ ਮਾਰਕਾ ਲੱਗ ਗਿਆ ਤਾਂ ਉਹ ਸੋਨਾ ਬਣ ਗਿਆ,
ਹਾਂਜੀ ਹਾਂ।
ਸੋਨਾ ਬਣ ਗਿਆ।
ਹਨਾ?
ਹਾਂਜੀ।
ਹਾਂਜੀ,
ਕਈ ਨਵੇਂ ਨੌਜਵਾਨ ਬੱਚਿਆਂ ਦੇ ਵੀ ਦਿਮਾਗ ਦੇ ਵਿੱਚ ਬ੍ਰਾਂਡ ਬੜੇ ਹੋਏ ਆ, ਪਰ ਉਹਨੂੰ ਕੱਢਣਾ ਚਾਹੀਦਾ।
ਬ੍ਰਾਂਡ ਬੜੇ ਹੋਏ ਨੇ।
ਸਭ ਤੋਂ ਵੱਧ ਬ੍ਰਾਂਡ ਕਿਸਾਨ ਹੈ।
ਕਿਸਾਨ ਦਾ ਬ੍ਰਾਂਡ ਪਛਾਣਨਾ ਚਾਹੀਦਾ ਹੈ ਨਾ।
ਬਿਲਕੁਲ ਹੂੰ ਹੂੰ
ਜਿਹੜਾ ਕਿਸਾਨ ਬ੍ਰਾਂਡ ਪੈਦਾ ਕਰਦਾ ਗਾ, ਉਹਨਾਂ ਨੂੰ ਇਹ ਬ੍ਰਾਂਡ ਬਾਰੇ ਪਤਾ ਨਹੀਂ।
ਹੂੰ ਜੀ
ਹੂੰ
ਉਹ ਮੰਨ ਲਓ ਧੱਕੇ ਨਾਲ ਆਪਣੇ ਤੇ ਆਪਦਾ ਬ੍ਰਾਂਡ ਥੋਪ ਰਹੇ ਨੇ।
ਜੀ। ਭੈਣੇ ਬਹੁਤ ਵਧੀਆ, ਸਾਡੇ ਦਰਸ਼ਕਾਂ ਨੂੰ ਤੁਸੀਂ ਪੁਰਾਣੇ ਸਮੇਂ ਦੀਆਂ ਚੀਜ਼ਾਂ ਦਿਖਾਈਆਂ ਹਨਾ, ਤੇ ਸਾਡੇ ਵੀਰ ਜੀ ਨਾਲ ਵੱਡਾ ਸਹਿਯੋਗ ਕਰ ਰਹੇ ਆ, ਰਲ ਮਿਲ ਕੇ ਤੁਸੀਂ ਜਿਹੜਾ ਆਪਦਾ ਕਾਰੋਬਾਰ ਹੈ ਉਹਨੂੰ ਚਲਾ ਰਹੇ ਹੋ।
ਹੂੰ। ਠੀਕ ਹੈ ਵੀਰੇ।
ਜਾਣਕਾਰੀ ਤੁਸੀਂ ਬਹੁਤ ਵਧੀਆ ਦਰਸ਼ਕਾਂ ਨੂੰ ਦਿੱਤੀ, ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਠੀਕ।